ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਅਨਮੋਲ ਬਚਨ ਜਿਨ੍ਹਾਂ ਨੂੰ ਸੁਣ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਬਦਲ ਸਕਦੇ ਨੇ ਤੇ ਪ੍ਰਮਾਤਮਾ ਦੇ ਰਾਹ ਤੇ ਤੋਰ ਸਕਦੇ ਨੇ, ਉਹ ਬਚਨ ਇਸ ਪ੍ਰਕਾਰ ਨੇ। ਪਹਿਲਾ ਬਚਨ, ਅਰਦਾਸ ਕੀੜੀ ਤੋਂ ਲੈ ਕੇ ਹਾਥੀ ਤੱਕ ਦੀ ਸੁਣੀ ਜਾਂਦੀ ਹੈ, ਪਰ ਮੰਨੀ ਉਹੀ ਜਾਂਦੀ ਹੈ ਜੋ ਅਕਾਲ ਪੁਰਖ ਨੂੰ ਭਾਵੇ। ਦੂਜਾ ਬਚਨ, ਨਿਤਨੇਮ ਪੱਕਾ ਕਰੋ, ਗੁਰੂ ਘਰ ਦੀ ਹਾਜ਼ਰੀ ਭਰੋ, ਮਾੜੇ ਕੰਮ ਆਪੇ ਹਟ ਜਾਣਗੇ। ਤੀਜਾ ਬਚਨ, ਜਿਹੜਾ ਮਹਾਂਪੁਰਖਾਂ ਦੀ ਨਿੰਦਿਆ ਕਰਦਾ ਹੈ ਉਸ ਨੂੰ ਜ਼ਹਿਰ ਦੇਣ ਦੀ ਲੋੜ ਨਹੀਂ। ਚੌਥਾ ਬਚਨ, ਕਿਸਮਤ ਕੋਈ ਚੀਜ਼ ਨਹੀਂ, ਉਦਮ ਦੀ ਲੋੜ ਹੈ। ਉਹ ਸਿੱਖ ਹੀ ਕਾਹਦਾ ਜੋ ਸੂਰਜ ਚੜ੍ਹੇ ਇਸ਼ਨਾਨ ਕਰੇ। ਨੰਬਰ ਪੰਜ, ਮਨੁੱਖ ਦਾ ਨਾਮ ਸਿੱਖਾਂ ਦੀ ਸੂਚੀ ਵਿੱਚ ਉਦੋਂ ਦਰਜ ਹੁੰਦਾ ਹੈ ਜਦੋਂ ਉਹ ਅੰਮ੍ਰਿਤ ਛਕਦਾ ਹੈ। ਨੰਬਰ ਛੇ, ਕੋਈ ਦੱਸੋ ਬਾਈ, ਦੁਨੀਆ ਵਿੱਚ ਸਭ ਤੋਂ ਬੁਰੀ ਚੀਜ਼ ਕਿਹੜੀ ਹੈ? ਰੱਬ ਨੂੰ ਭੁੱਲ ਜਾਣਾ ਦੁਨੀਆ 'ਚ ਸਭ ਤੋਂ ਬੁਰੀ ਚੀਜ਼ ਹੈ। ਮੈਂ ਉਮੀਦ ਕਰਦਾ ਇਹਨਾਂ ਗੱਲਾਂ ਰਾਹੀਂ ਤੁਸੀਂ ਆਪਣੇ ਜੀਵਨ ਨੂੰ ਇੱਕ ਨਵੀਂ ਸੇਧ ਦੇ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।